ਕਿੱਧਰ ਨੂੰ ਤੁਰ ਪਿਆ ਸਾਂਝੀਵਾਲਤਾ ਵਾਲਾ ਸਮਾਜ? ਮਨੁੱਖ ਨੂੰ ਮਨੁੱਖ ਤੋਂ ਹੀ ਲੱਗਣ ਲੱਗਿਆ ਕਿਉਂ ਡਰ? ਨੇਤਰਹੀਣ ਅਧਿਆਪਕ ਨੇ ਮਨੁੱਖਾਂ ਦੇ ਤਾਨੇ ਮਿਹਣਿਆਂ ਕਾਰਨ ਹੀ ਚੁੱਕ ਲਿਆ ਖੌਫਨਾਕ ਕਦਮ।
On Air.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਜਿੱਥੇ ਅਸੀਂ ਆਪਣੇ ਸਮਾਜ ਵਿੱਚ ਚੰਗਾ ਵਿਚਰਦੇ ਹੋਏ ਦੇਖਦੇ ਹਾਂ ਤੇ ਉੱਥੇ ਹੀ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹਾਂ, ਪਰ ਇਸੇ ਸਾਂਝੀਵਾਲਤਾ ਵਾਲੇ ਸਮਾਜ 'ਚ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਇੱਕ ਦੂਜੇ ਮਨੁੱਖ ਨੂੰ ਡਰਾ ਤਾਂ ਰਹੇ ਨੇ, ਤਾਂ ਉਸ ਮਨੁੱਖ ਨੂੰ ਟਾਰਗੇਟ ਵੀ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੇਤਰਹੀਣ ਅਧਿਆਪਕ ਨੂੰ ਉਹਨਾਂ ਦੇ ਹੀ ਸਮਾਜ ਜਾਂ ਕਹਿ ਸਕਦੇ ਹੋ ਕਿ ਉਹਨਾਂ ਦੇ ਹੀ ਆਂਢ ਗੁਆਂਢ ਦੇ ਕੁਝ ਲੋਕਾਂ ਨੇ ਤਾਨੇ ਮਿਹਣੇ ਮਾਰ ਕੇ ਉਹਨਾਂ ਨੂੰ ਖੌਫਨਾਕ ਕਦਮ ਚੁੱਕਣ ਦੇ ਲਈ ਮਜਬੂਰ ਕੀਤਾ ਹੈ, ਜਿਸ ਦੇ ਚੱਲਦਿਆਂ ਇਸ ਅਧਿਆਪਕ ਨੇ ਐਡਾ ਕੁ ਕਦਮ ਚੁੱਕ ਲਿਆ ਕਿ ਉਹਨਾਂ ਨੂੰ ਮੌਤ ਤੇ ਜਾਣ ਦੀ ਜਾਂ ਕਹਿ ਸਕਦੇ ਹੋ ਜੀਵਤ ਰਹਿਣ ਦੀ ਲੜਾਈ ਹੁਣ ਲੜਨੀ ਪੈ ਰਹੀ ਹੈ। ਅਤੇ ਇਸੇ ਦੇ ਦਰਮਿਆਨ ਜਦੋਂ ਇਸ ਅਧਿਆਪਕ ਨੇ ਇਹ ਕਦਮ ਚੁੱਕਿਆ ਤਾਂ ਉਹਨਾਂ ਨੇ ਵੀਡੀਓ ਵੀ ਬਣਾਈ ਹੈ। ਵੀਡੀਓ ਵਿੱਚ ਸਾਰਾ ਬਿਆਨ ਕੀਤਾ ਕਿ ਕਿਸ-ਕਿਸ ਵਿਅਕਤੀ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਹੈ ਤੇ ਕਿਹੜੇ-ਕਿਹੜੇ ਤਾਨੇ ਉਹਨਾਂ ਨੂੰ ਮਾਰੇ ਜਾ ਰਹੇ ਨੇ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ।
ਮੈਂ ਰਮਨਦੀਪ ਗੋਇਲ, ਰਾਮ ਬਸਤੀ, ਸਾਹਮਣੇ ਸਿਵਲ ਹਸਪਤਾਲ ਸੰਗਰੂਰ ਦਾ ਵਾਸੀ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਰਾਮ ਬਸਤੀ ਵਿੱਚ ਬਤੌਰ ਮਿਊਜ਼ਿਕ ਟੀਚਰ ਸੇਵਾ ਨਿਭਾ ਰਿਹਾ ਹਾਂ। ਮੈਂ 85% ਅੰਸ਼ਕ ਨੇਤਰਹੀਣ ਹਾਂ। ਪਿਛਲੇ ਕੁਝ ਸਮੇਂ ਤੋਂ ਪੰਜ ਸੱਤ ਬੰਦਿਆਂ ਵੱਲੋਂ ਮੈਨੂੰ ਜਾਣ-ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਅੱਜ ਮੈਂ ਇੰਨਾ ਮੈਂਟਲੀ ਹਰਾਸ਼ ਹੋ ਚੁੱਕਿਆ ਹਾਂ ਕਿ ਅੱਜ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਹਾਂ। ਮੈਨੂੰ ਹਰਾਸ਼ ਕਰਨ ਵਾਲਿਆਂ ਵਿੱਚ ਆਮ ਆਦਮੀ ਪਾਰਟੀ ਦੀ ਵਰਕਰ ਨਵਦੀਪ ਕੌਰ ਸਿੱਧੂ ਅਤੇ ਉਸਦਾ ਘਰ ਵਾਲਾ ਖੁਸ਼ਵੰਤ ਸਿੱਧੂ ਉਰਫ ਕਾਲਾ, ਇੰਦਰਜੀਤ ਸਿੰਘ ਉਰਫ ਕਾਲਾ, ਯਾਦਵਿੰਦਰ ਸ਼ਾਰਦਾ ਉਰਫ ਗੋਲਡੀ ਅਤੇ ਨੀਰੂ ਹਨ। ਵੋਟਾਂ ਵਿੱਚ ਮੇਰੀ ਡਿਊਟੀ ਸੀਗੀ ਸਕੂਲ ਵਿੱਚ ਅਤੇ ਉੱਥੇ ਮੈਨੇ ਖਾਣੇ ਦਾ ਸਾਰਾ ਪ੍ਰਬੰਧ ਕਰਨਾ ਸੀ ਅਤੇ ਖਾਣੇ ਦੇ ਪ੍ਰਬੰਧ ਸਮੇਂ ਮੈਨੂੰ ਪਿੱਛੋਂ ਹੁਕਮ ਹੋਏ ਕਿ ਤੁਸੀਂ ਛਬੀਲ ਲਾਣੀ ਹੈ ਉੱਥੇ। ਮੈਨੇ ਛਬੀਲ ਦਾ ਸਮਾਨ ਮੈਨੂੰ ਪਿੱਛੋਂ ਆ ਗਿਆ SDM ਦਫ਼ਤਰ 'ਚੋਂ ਅਤੇ ਛਬੀਲ ਲਾਣੀ ਸੀ ਉੱਥੇ, ਅਤੇ ਨਵਦੀਪ ਕੌਰ ਸਿੱਧੂ, ਉਸਦੇ ਘਰ ਵਾਲੇ ਖੁਸ਼ਵੰਤ ਸਿੱਧੂ ਅਤੇ ਨੀਰੂ ਵੱਲੋਂ ਵੋਟਾਂ ਤੋਂ ਇੱਕ ਦਿਨ ਪਹਿਲਾਂ ਜਾਣ ਬੁੱਝ ਕੇ ਆ ਕੇ ਉੱਥੇ ਮੇਰੇ ਨਾਲ ਲੜਾਈ ਕੀਤੀ ਗਈ ਅਤੇ ਮੈਨੂੰ ਕਿਹਾ ਗਿਆ ਕਿ ਅਸੀਂ ਛਬੀਲ ਨਹੀਂ ਸਕੂਲ ਵਿੱਚ ਲੱਗਣ ਦਿੰਦੇ, ਅਸੀਂ ਛਬੀਲ ਬਾਹਰ ਲੈ ਕੇ ਜਾਵਾਂਗੇ। ਮੇਰੀ ਉੱਥੇ ਸਾਰਿਆਂ ਸਾਹਮਣੇ ਬਹੁਤ ਬੇਇੱਜ਼ਤੀ ਕੀਤੀ ਗਈ।
ਅਤੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਕਾਲਾ, ਜਿਸ ਦਾ ਘਰ ਮੇਰੇ ਘਰ ਦੇ ਸਾਹਮਣੇ ਹੀ ਹੈ, ਇਸ ਨੇ ਪਿਛਲੇ 1.5 ਤੋਂ 2 ਸਾਲ ਤੋਂ ਸਾਡੇ ਘਰ ਦੇ ਸਾਹਮਣੇ ਮਲਬਾ ਸਿੱਟ ਰੱਖਿਆ ਹੈ ਪੂਰੀ ਗਲੀ ਵਿੱਚ ਅਤੇ ਉਸ ਦੇ ਉੱਤੇ 30-35 ਸਾਲ ਪੁਰਾਣੀ ਕਾਰ ਖੜ੍ਹੀ ਕਰ ਰੱਖੀ ਹੈ। ਇਸ ਨੂੰ ਮੇਰੇ ਮਾਂ ਬਾਪ ਪਿਛਲੇ 1.5 ਤੋਂ 2 ਸਾਲ ਤੋਂ ਕਹਿ ਰਹੇ ਹਨ, ਪੁੱਤ ਨਾ ਕਰ, ਸਾਨੂੰ ਉਹ ਔਖਿਆਈ ਹੁੰਦੀ ਹੈ ਵੀ ਮਲਬਾ ਚੱਕ ਲੈ। ਮੇਰੇ ਫਾਦਰ ਕਈ ਵਾਰ ਸਕੂਟਰੀ ਬਾਹਰ ਕੱਢਦੇ ਹੋਏ ਵੀ ਗਿਰ ਗਏ ਹਨ। ਮੇਰੇ ਮਾਂ ਬਹੁਤ ਕਈ ਬਿਮਾਰੀਆਂ ਦੇ ਸ਼ਿਕਾਰ ਹਨ। ਅਤੇ ਅੰਤ ਜਦੋਂ ਇਸ ਨੇ ਨਾ ਸੁਣੀ ਤਾਂ ਮੇਰੇ ਮਦਰ ਫਾਦਰ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਪੁਲਿਸ ਵਿੱਚ ਵੀ ਇਸ ਨੂੰ ਮਲਬੇ ਨੂੰ ਚੁਕਾਇਆ ਜਾਵੇ। ਈਓ ਸਾਹਿਬ ਨੂੰ ਵੀ ਕਿਹਾ ਗਿਆ, ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ। ਅਤੇ ਅੰਤ ਪੁਲਿਸ ਨੇ ਮਦਦ ਤਾਂ ਕੀ ਕਰਨੀ ਸੀ, ਆਖਰ ਮਲਬਾ ਨਾ ਚੱਕਿਆ ਜਾਵੇ, ਪਿੱਛੋਂ ਪੂਰਾ ਜ਼ੋਰ ਲਾਇਆ ਗਿਆ। ਨਵਦੀਪ ਕੌਰ ਸਿੱਧੂ ਵੱਲੋਂ ਗਲੀ 'ਚ ਸਾਰਿਆਂ ਸਾਹਮਣੇ ਖੜ੍ਹ ਕੇ ਕਿਹਾ ਗਿਆ ਕਿ ਇਹ ਮਲਬਾ ਮੈਂ ਚੱਕਣ ਨਹੀਂ ਦਿੰਦੀ, ਦੇਖਦਾ ਮੇਰੇ ਹੁੰਦੇ ਕੌਣ ਮਲਬਾ ਚੱਕਦਾ। ਅਤੇ ਪੁਲਿਸ ਤੋਂ ਮੇਰੇ ਮੰਮੀ ਫਾਦਰ ਡੈਡੀ ਤੋਂ ਪੁਲਿਸ ਤੋਂ ਜਾਣ ਕੇ ਬਿਆਨ ਲਿਖਾ ਲਿਆ ਗਿਆ ਕਿ ਸਾਡੀ ਆਪਸੀ ਸਹਿਮਤੀ ਚੱਲ ਰਹੀ ਹੈ, ਰਜ਼ਾਮੰਦੀ, ਅਤੇ ਇਹ ਮਲਬਾ ਅਸੀਂ ਆਪੇ ਕਰ ਲਵਾਂਗੇ, ਜੋ ਕਿ ਬਿਲਕੁਲ ਝੂਠ ਹੈ। ਅਤੇ ਇਸ ਤੋਂ ਬਾਅਦ ਨਵਦੀਪ ਕੌਰ ਸਿੱਧੂ ਵੱਲੋਂ, ਇੰਦਰਜੀਤ ਸਿੰਘ ਕਾਲਾ ਵੱਲੋਂ ਜਾਣ ਬੁੱਝ ਕੇ ਮੇਰੇ ਖਿਲਾਫ ਪੁਲਿਸ ਦੇ ਵਿੱਚ ਕੰਪਲੇਂਟ ਕੀਤੀ ਗਈ ਕਿ ਇਹ ਬੰਦਾ ਸਾਨੂੰ ਤੰਗ ਕਰਦਾ ਹੈ ਅਤੇ ਮੈਨੂੰ ਥਾਣੇ ਤੋਂ ਵਾਰ-ਵਾਰ ਫੋਨ ਕਰਵਾ ਰਹੇ ਹਨ। ਨਵਦੀਪ ਕੌਰ ਸਿੱਧੂ ਆਮ ਆਦਮੀ ਪਾਰਟੀ ਦੀ ਵਰਕਰ ਹੋਣ ਕਰਕੇ ਆਪਣੀ ਪੋਜੀਸ਼ਨ ਦਾ ਗਲਤ ਯੂਜ਼ ਕਰ ਰਹੀ ਹੈ। ਇੱਕ ਅਪਾਹਜ, ਇੱਕ ਹੈਂਡੀਕੈਪਟ ਬੰਦੇ ਨੂੰ ਜਾਣ ਬੁੱਝ ਕੇ ਬਹੁਤ ਤੰਗ ਕਰ ਰਹੀ ਹੈ, ਜਦ ਕਿ ਇਸਨੇ ਮੈਨੂੰ ਇੰਨਾ ਹਰਾਸ ਕੀਤਾ ਹੈ, ਮੇਰੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਅਤੇ ਇੰਦਰਜੀਤ ਸਿੰਘ ਕਾਲਾ ਵੱਲੋਂ ਜਾਣ ਬੁੱਝ ਕੇ ਉੱਥੇ ਕੰਪਲੇਂਟ ਲਿਖਾਈ ਗਈ ਕਿ ਮੈਂ ਉਸ ਨੂੰ ਗੋਲੀ ਨਾਲ ਮਾਰਨ ਦੀ ਧਮਕੀ ਦੇ ਰਿਹਾ ਹਾਂ ਅਤੇ ਉਸ ਨੂੰ ਜਾਤੀ ਸੂਚਕ ਸ਼ਬਦ ਬੋਲੇ ਹਨ। ਤੁਸੀਂ ਆਪ ਹੀ ਦੱਸੋ ਕਿ ਮੈਂ ਇੱਕ 85% ਹੈਂਡੀਕੈਪਟ ਹਾਂ ਅੱਖਾਂ ਤੋਂ, ਅਤੇ ਮੈਂ ਕਿਸੇ ਨੂੰ ਕਿਵੇਂ ਕੋਈ ਗੋਲੀ ਮਾਰ ਸਕਦਾ ਹਾਂ। ਬਾਕੀ ਇਹਨਾਂ ਤੋਂ ਮੈਂ ਅੱਜ ਸਾਰਿਆਂ ਤੋਂ ਤੰਗ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਹਾਂ। ਇਸ ਵਿੱਚ ਮੇਰੇ ਸੁਸਾਈਡ ਵਿੱਚ ਮੇਰੇ ਮਾਂ ਪਿਓ ਕਿਸੇ ਦਾ ਕੋਈ ਰੋਲ ਨਹੀਂ ਹੈ, ਉਹਨਾਂ ਦਾ ਕੁਛ ਵੀ ਦੋਸ਼ ਨਹੀਂ ਹੈ। ਇੰਦਰਜੀਤ ਸਿੰਘ ਕਾਲਾ, ਨਵਦੀਪ ਕੌਰ ਸਿੱਧੂ, ਉਸ ਦਾ ਘਰ ਵਾਲਾ ਖੁਸ਼ਵੰਤ ਸਿੱਧੂ, ਯਾਦਵਿੰਦਰ ਸ਼ਾਰਦਾ ਉਰਫ ਗੋਲਡੀ, ਸਭ ਇਹਨਾਂ ਦਾ ਹੀ ਰੋਲ ਹੈ ਜੋ ਮੈਨੂੰ ਪਿਛਲੇ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਹੇ ਹਨ। ਮੇਰੇ ਪਿੱਛੇ ਪਏ ਹੋਏ ਹਨ ਕਿ ਇਹਨੂੰ ਨੌਕਰੀ ਤੋਂ ਕਢਵਾ ਦੇਵਾਂਗੇ, ਇਹਨੂੰ ਐ ਕਰ ਦੇਵਾਂਗੇ। ਮੈਨੂੰ ਅੰਨ੍ਹਾ-ਅੰਨ੍ਹਾ ਕਹਿ ਕੇ ਵੀ ਇਹਨਾਂ ਵੱਲੋਂ ਲੋਕਾਂ ਵਿੱਚ ਦੱਸਿਆ ਜਾਂਦਾ ਹੈ। ਤੋਂ ਮੇਰੀ ਮੌਤ ਦੇ ਜ਼ਿੰਮੇਵਾਰ ਮੇਰੀ ਵੀਡੀਓ ਵਿੱਚ ਲਏ ਜਿਨ੍ਹਾਂ ਦਾ ਨਾਮ ਲਿਆ ਗਿਆ ਹੈ, ਉਹ ਹੀ ਹੋਣਗੇ।
ਤਾਂ ਤੁਸੀਂ ਸੁਣਿਆ ਹੈ ਕਿ ਖੌਫਨਾਕ ਕਦਮ ਚੁੱਕਣ ਤੋਂ ਪਹਿਲਾਂ ਅਧਿਆਪਕ ਨੇ ਆਪਣੀ ਵੀਡੀਓ ਵੀ ਬਣਾਈ ਹੈ ਤੇ ਉਹਨਾਂ ਲੋਕਾਂ ਨੂੰ ਜੱਗ ਜ਼ਾਹਰ ਕੀਤਾ ਹੈ ਜਿਹੜੇ ਉਹਨਾਂ ਨੂੰ ਤਾਨੇ ਮਿਹਣੇ ਮਾਰਦੇ ਨੇ।
ਤਾਂ ਜਿੱਥੇ ਅਸੀਂ ਅਕਸਰ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹਾਂ ਤੇ ਭਾਈ ਸਾਂਝੀ ਜਿਹੜੀ ਭਾਈਚਾਰਕ ਸਾਂਝ ਹੈ ਉਸ ਬਾਰੇ ਵੱਡੇ ਵੱਡੇ ਜਿਹੜੇ ਸੁਝਾਅ ਦਿੰਦੇ ਹਾਂ, ਪਰ ਉੱਥੇ ਹੀ ਕੁਝ ਲੋਕ ਨੇ ਜਿਹੜੇ ਸਾਡੇ ਹੀ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਉਹਨਾਂ ਨੂੰ ਮਜਬੂਰ ਕਰ ਰਹੇ ਨੇ ਕਿ ਉਹ ਵੱਡੇ ਵੱਡੇ ਕਦਮ ਚੁੱਕਣ ਤੇ ਆਪਣੀ ਜਾਨ ਵੀ ਜਿਹੜੀ ਆ ਦਾਅ ਤੇ ਲਗਾ ਦੇਣ। ਤਾਂ ਉੱਥੇ ਹੀ ਇਸ ਸੰਬੰਧੀ ਜਦੋਂ ਇਸ ਅਧਿਆਪਕ ਨੇ ਖੌਫਨਾਕ ਕਦਮ ਚੁੱਕਦਿਆਂ ਜ਼ਹਿਰੀਲੀ ਚੀਜ਼ ਨਿਗਲ ਲਈ ਤਾਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਤਾਂ ਹਸਪਤਾਲ ਜਾ ਕੇ ਵੀ ਉਹਨਾਂ ਨੇ ਸਾਰੇ ਹਾਲਾਤ ਬਿਆਨ ਕੀਤੇ ਨੇ। ਉੱਥੇ ਸੁਣੋ ਕੀ ਕੁਝ ਕਿਹਾ।
ਕੀ ਨਾਮ ਵੀਰੇ?
ਮਾਈਕ ਥੱਲੇ ਕਰ ਬਈ।
ਕੀ ਚੱਕਰ ਹੋਇਆ ਵੀਰੇ ਕਿ ਕਿਹਦੇ ਕਰਕੇ ਦੁਖੀ ਹੋ ਕੇ ਤੁਸੀਂ ਜਿਹੜੀ ਫਰਨੈਲ ਪੀਤੀ?
ਮੇਰਾ ਨਾਮ ਰਮਨਦੀਪ ਗੋਇਲ ਹੈ।
ਹਾਂ।
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਰਾਮ ਬਸਤੀ ਵਿੱਚ ਡਿਊਟੀ ਨਿਭਾ ਰਿਹਾ।
ਹਾਂ।
ਉੱਥੇ ਇਲੈਕਸ਼ਨ ਵਿੱਚ ਮੇਰੀ ਡਿਊਟੀ ਸੀ ਉੱਥੇ ਸਾਰੇ ਖਾਣੇ ਦਾ ਪ੍ਰਬੰਧ ਕਰਨ ਦੀ।
ਹਾਂ।
ਅਤੇ ਇੱਕ ਦਿਨ ਪਹਿਲਾਂ SDM ਸਾਹਿਬ ਵੱਲੋਂ ਆਇਆ ਵੀ ਛਬੀਲ ਲਾਉਣੀ ਆ ਤੁਸੀਂ ਉੱਥੇ, ਅਤੇ ਛਬੀਲ ਲਈ ਸਮਾਨ ਆ ਗਿਆ। ਛਬੀਲ ਲਈ ਮੈਂ ਜਦੋਂ ਛਬੀਲ ਦਾ ਬੰਦੋਬਸਤ ਕਰਨਾ ਸੀ, ਉੱਥੇ ਆਮ ਆਦਮੀ ਪਾਰਟੀ ਦੀ ਵਰਕਰ ਨਵਦੀਪ ਕੌਰ ਸਿੱਧੂ, ਉਹਦਾ ਘਰ ਵਾਲਾ ਖੁਸ਼ਵੰਤ ਸਿੱਧੂ ਅਤੇ ਨੀਰੂ ਨੇ ਆ ਕੇ ਮੈਨੂੰ ਉੱਥੇ ਤੰਗ ਪਰੇਸ਼ਾਨ ਕੀਤਾ, ਲੜਾਈ ਕੀਤੀ ਵੀ ਅਸੀਂ ਛਬੀਲ ਨਹੀਂ ਲੱਗਣ ਦਿੰਦੇ, ਉਰੋਂ ਬਾਹਰ ਕੱਢਾਂਗੇ।
ਹੂੰ। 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 ਹੂੰ।
ਬਹੁਤ ਬੋਲਦੇ ਆ ਮੈਨੂੰ ਉੱਥੇ।
ਹੂੰ।
ਮੈਂ 85% ਅੰਸ਼ਕ ਨੇਤਰਹੀਣ ਹਾਂ।
ਹੂੰ।
ਅਤੇ ਉਸ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਮੈਨੂੰ ਤੰਗ ਪਰੇਸ਼ਾਨ ਕੀਤਾ।
ਹੂੰ।
ਸਾਡੇ ਘਰ ਦੇ ਸਾਹਮਣੇ ਇੰਦਰਜੀਤ ਸਿੰਘ ਕਾਲਾ ਨਾਂ ਦਾ ਵਿਅਕਤੀ ਹੈ।
ਹੂੰ।
ਉਹਨੇ ਪਿਛਲੇ 1.5-2 ਸਾਲਾਂ ਤੋਂ ਘਰ ਦੇ ਮੂਹਰੇ ਮਲਬਾ ਸਿੱਟ ਰੱਖਿਆ ਅਤੇ ਉੱਤੇ ਗੱਡੀ ਖੜ੍ਹੀ ਕਰ ਰੱਖੀ ਹੈ 30-35 ਸਾਲ ਪੁਰਾਣੀ।
ਹੂੰ। ਹੂੰ।
ਅਤੇ ਉਹਨੂੰ ਮੰਮੀ ਡੈਡੀ ਮੇਰੇ ਬਜ਼ੁਰਗ ਨੇ, ਉਹਨਾਂ ਨੂੰ ਕਿੰਨੇ ਵਾਰ ਕਿਹਾ ਕਿ ਪੁੱਤ ਚੱਕ ਲੈ ਮਲਬਾ, ਮੈਂ ਸਕੂਟਰੀ ਕੱਢਦਾ ਗਿਰ ਜਾਂਦਾ, ਇੰਨਾ ਪਰੇਸ਼ਾਨ ਹੋ ਰਿਹਾ। ਅਤੇ ਉਹਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਮੇਰੀ ਜਗ੍ਹਾ ਤੁਸੀਂ ਆਪਣੇ ਘਰ ਮੂਹਰੇ ਪਾ ਲਓ, ਸਾਰਾ ਕਰ ਲਓ। ਅਤੇ ਉਹਦੇ 'ਚ ਜਦੋਂ EO ਸਾਹਿਬ ਨੂੰ ਵੀ ਕੰਪਲੇਂਟ ਕੀਤੀ, ਉਹਨਾਂ ਨੇ ਵੀ ਨਹੀਂ ਕੁਛ ਕੀਤਾ ਮਲਬੇ ਦਾ। ਅਤੇ ਪੁਲਿਸ 'ਚ ਕੰਪਲੇਂਟ ਕੀਤੀ ਤਾਂ ਉਹਨਾਂ ਵੱਲੋਂ ਵੀ ਲਿਖਾ ਲਿਆ ਮੰਮੀ ਡੈਡੀ ਤੋਂ ਵੀ ਇਹ ਅਸੀਂ ਆਪਸੀ ਰਜ਼ਾਮੰਦੀ ਨਾਲ ਕਰ ਲਵਾਂਗੇ, ਜਦ ਕਿ ਕੋਈ ਰਜ਼ਾਮੰਦੀ ਨਹੀਂ। ਅਤੇ ਇਹ ਤੋਂ ਬਾਅਦ ਨਵਦੀਪ ਕੌਰ ਸਿੱਧੂ ਵੱਲੋਂ ਜਾਣ ਬੁੱਝ ਕੇ ਉੱਤੇ ਥਾਣੇ 'ਚ ਮੇਰੇ ਖਿਲਾਫ ਕੰਪਲੇਂਟ ਲਿਖਾ ਤੀ ਵੀ ਇਹ ਮੈਨੂੰ ਗਾਲਾਂ ਕੱਢਦਾ, ਤੰਗ ਕਰਦਾ। ਅਤੇ ਉਹਨੇ ਲਿਖਾਈ। ਉਸ ਤੋਂ ਬਾਅਦ ਇੰਦਰਜੀਤ ਸਿੰਘ ਕਾਲਾ ਨਾਂ ਦੇ ਵਿਅਕਤੀ ਨੇ ਵੀ ਮੇਰੇ ਖਿਲਾਫ ਕੰਪਲੇਂਟ ਲਿਖਾਤੀ ਜਾਣ ਬੁੱਝ ਕੇ ਵੀ ਮੈਨੂੰ ਜਾਤੀ ਸੂਚਕ ਸ਼ਬਦ ਬੋਲਦਾ ਅਤੇ ਮੈਨੂੰ ਕਹਿੰਦਾ ਮੈਂ ਗੋਲੀ ਮਾਰ ਕੇ ਤੈਨੂੰ ਮਾਰ ਦੂੰਗਾ। ਮੈਂ 85% ਨੇਤਰਹੀਣ ਹਾਂ।
ਯਾਨੀ ਕਿ ਆਮ ਆਦਮੀ ਪਾਰਟੀ 'ਚ ਹੋਣ ਦਾ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ।
ਮੈਂ ਹਾਂਜੀ, ਨਵਦੀਪ ਕੌਰ ਸਿੱਧੂ ਗਲੀ 'ਚ ਸ਼ਰੇਆਮ ਕਹਿੰਦੀ ਹੈ ਕਿ ਮੈਂ ਮਲਬਾ ਨਹੀਂ ਚੱਕਣ ਦਿੰਦੀ, ਦੇਖਦੀ ਹਾਂ ਮੇਰੇ ਹੁੰਦੇ ਕੌਣ ਚੱਕਦਾ ਮਲਬਾ ਉਰੋਂ।
ਤਾਂ ਜਿੱਥੇ ਨੇਤਰਹੀਣ ਅਧਿਆਪਕ ਮੌਤ ਤੇ ਜੀਵਨ ਦੀ ਲੜਾਈ ਲੜ ਰਿਹਾ ਹੈ, ਤਾਂ ਉਹਨਾਂ ਨੇ ਆਪਣੇ ਹਾਲਾਤ ਵੀ ਹੈ ਜਿਹੜੇ ਉਹ ਬਿਆਨ ਕੀਤੇ ਹੈ। ਤੇ ਇਸ ਦੇ ਦਰਮਿਆਨ ਲੜਕੇ ਦੇ, ਇਸ ਅਧਿਆਪਕ ਦੇ ਜਿਹੜੇ ਮਾਪੇ ਨੇ, ਉਹਨਾਂ ਨੇ ਵੀ ਸਾਰੀ ਗੱਲਬਾਤ ਦੱਸੀ ਹੈ ਕਿ ਕਿਵੇਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ। ਤੇ ਮਾਪਿਆਂ ਤੋਂ ਸੁਣੋ ਇਹ ਇੱਕ ਹੋਰ ਨਵੀਂ ਕਹਾਣੀ।
ਨਾਮ ਹੈ ਜੀ?
ਨਰਾਇਣ ਦਾਸ ਗੋਇਲ, ਮੈਂ ਰਾਮ ਬਸਤੀ ਮਤਲਬ ਹਸਪਤਾਲ ਦੇ ਸਾਹਮਣੇ ਗਲੀ ਨੰਬਰ 6 ਦੇ ਵਿੱਚ ਰਹਿੰਦਾ।
ਜਿਨ੍ਹਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕਰੀ, ਉਹ ਤੁਹਾਡੇ ਕੀ ਲੱਗਦੇ ਨੇ?
ਉਹ ਦੱਸ ਉਹ ਮੇਰੇ ਬੇਟੇ ਨੇ, ਛੋਟਾ ਬੇਟਾ ਮੇਰਾ ਉਹ, ਉਹਦਾ ਰਮਨਦੀਪ ਗੋਇਲ ਹੈ।
ਅੱਛਾ, ਕੀ ਨਾਂ ਜੀ ਉਹਨਾਂ ਦਾ? ਕੀ ਮਸਲਾ ਹੈ ਜੀ?
ਕੀ ਕਾਰਨ ਹੋਇਆ ਜਿਹੜਾ ਉਹਨਾਂ ਨੇ ਇਹ ਸਟੈਪ ਚੱਕਿਆ?
ਇਹ ਮਸਲਾ ਜੀ ਸਾਡੇ ਘਰ ਦੇ ਸਾਹਮਣੇ ਮਲਬਾ ਸਿੱਟਿਆ ਪਿਆ, ਉਹਦੇ ਉੱਪਰ ਪੁਰਾਣੀ ਗੱਡੀ ਖੜ੍ਹਾ ਰੱਖਿਆ।
ਅੱਛਾ
ਇੰਦਰਜੀਤ ਕਾਲਾ ਹੈ, ਮਨੀਮ ਲੱਗਿਆ ਹੋਇਆ ਆੜ੍ਹਤ ਦੀ ਦੁਕਾਨ 'ਤੇ।
ਅੱਛਾ,
ਉਹਨੂੰ ਅਸੀਂ ਬਹੁਤ ਵਾਰੀ ਕਹਿਤਾ, ਬੇਟੇ ਤੂੰ ਇਹਨੂੰ ਚੱਕ ਲੈ, ਜੇ ਤੇਰੇ ਪੈਸੇ ਖਰਚ ਹੋਏ ਮੈਂ ਦੇ ਦੂੰਗਾ, ਤੇਰੇ ਪੈਸੇ ਵੀ ਮੈਂ ਦੇ ਦੂੰਗਾ, ਕੋਈ ਐਡੀ ਗੱਲ ਨਹੀਂ ਹੈਗੀ। ਮੈਂ ਉਹ ਨਹੀਂ ਮੰਨਿਆ ਜੀ, ਕਿਸੇ 2 ਸਾਲ ਹੋ ਗਏ ਚੱਲਦੇ ਨੂੰ। ਉਹ ਅਖੀਰ 'ਚ ਅਸੀਂ ਪਿੱਛੇ 7 ਤਰੀਕ ਨੂੰ ਅਰਜੀ ਦੇਤੀ, ਭੇਜਤੀ ਅਰਜੀ ਇਹਦੇ ਵਾਸਤੇ। ਮੇਰੀ ਮਿਸਿਜ ਵੱਲੋਂ ਭੇਜੀ, ਮੈਂ ਵੀ ਨਹੀਂ ਆਪਣੇ ਨਾਂ ਤੋਂ, ਉਹਨੇ ਭੇਜੀ, ਸ਼ਸ਼ੀ ਵਾਲਾ ਉਹਦਾ ਨਾਂ। ਉਹਨੇ ਅਰਜੀ ਭੇਜਤੀ, ਉਹ ਚੱਕ ਕੇ ਅੱਗੇ ਈਓ ਕੋਲੇ ਚਲੀ ਗਈ ਸਾਰਾ ਕੁਛ। ਈਓ ਨੇ ਇੱਕ ਨੋਟਿਸ ਕੱਢ ਕੇ ਉਹਨੂੰ ਕਹਿ ਚੁੱਪ ਕਰ ਗਿਆ ਜੀ, ਉਹਨੇ ਕੋਈ ਮਲਬਾ ਨਹੀਂ ਚੁਕਾਇਆ, ਕੋਈ ਗੱਡੀ ਨਹੀਂ ਚੁਕਾਈ। ਇਨ ਦੀ ਮੀਨ ਟਾਈਮ ਅਸੀਂ ਅੱਗੋਂ ਪਿੱਛੇ ਜੋ ਕੀਤਾ ਨਹੀਂ ਕੁਛ, ਅਸੀਂ ਚਲੇ ਗਏ ਡੀਸੀ ਸਾਹਿਬ ਕੋਲੇ। ਡੀਸੀ ਸਾਹਿਬ ਹੈ ਨਹੀਂ ਸੀ ਕੋਈ, ਏਡੀਸੀ ਕੋਲੇ ਚਲੇ ਗਏ। ਏਡੀਸੀ ਸਾਹਿਬ ਨੇ ਮਾਰਕ ਕਰਤੀ ਐਸਐਸਪੀ ਨੂੰ ਅਰਜੀ। ਐਸਐਸਪੀ ਵੱਲੋਂ ਹੋ ਕੇ ਅੱਗੇ ਆ ਗਈ ਐਸਐਚਓ ਸਿਟੀ 1 ਸੰਗਰੂਰ ਕੋਲ। ਉਹ ਇੱਕ ਦੋ ਵਾਰੀ ਮੌਕਾ ਦੇਖ ਕੇ ਗਏ ਆ ਕੇ, ਇੱਕ ਦੋ ਵਾਰੀ ਵਿੱਚ ਦੀ ਜਦੋਂ ਖੜ੍ਹੇ ਸੀ, ਤੂੰ ਤੂੰ ਮੈਂ ਮੈਂ ਹੋ ਗਈ ਮਾੜੀ ਮੋਟੀ ਗੱਲ ਪਿੱਛੇ ਮੁਹੱਲੇ 'ਚ। ਉਹ ਗੱਲ ਤੋਂ ਬਾਅਦ ਫਿਰ ਇੱਕ ਦਿਨ ਆ ਗਿਆ ਐਸਐਚਓ ਆ ਗਿਆ ਉੱਥੇ ਦੇਖਣ ਵਾਸਤੇ। ਉਹ ਮੈਨੂੰ ਕਹਿੰਦਾ ਜੀ ਤੁਸੀਂ ਸਿਆਣੇ ਹੋ ਜੀ, ਤੁਸੀਂ ਨਿਬੇੜ ਦਿਓ, ਫੈਸਲਾ ਕਰ ਲਓ। ਮੈਂ ਕਿਹਾ ਜੀ ਤੁਸੀਂ ਕਰਵਾ ਦਿਓ ਜਿਵੇਂ ਕਰਵਾਉਣਾ ਸੀ ਤਾਂ ਉਵੇਂ ਕਰਨ ਨੂੰ ਤਿਆਰ ਆ। ਮੈਂ ਕਿਹਾ ਜੋ ਵੀ ਕਹੋਗੇ ਉਵੇਂ ਕਰ ਦਿਆਂਗੇ। ਉਹ ਕਹਿੰਦਾ ਤੁਸੀਂ ਸਿਆਣੇ ਹੋ, ਕਰ ਦਿਓ। ਮੈਂ ਕਿਹਾ ਕਰਾ ਦਿਓ ਸਮਝੌਤਾ ਜੀ। ਚਲੋ ਇਹ ਕਰਕੇ ਤੂੰ ਮਲਬਾ ਚੱਕ ਲਈ, ਤੂੰ ਦੇਲੀ ਢਾਹ ਲਈ, ਤੂੰ ਐਂ ਕਰ ਲਈ, ਚਲੋ ਨਿਬੜ ਗਿਆ ਕੰਮ। ਫਿਰ ਮੈਨੂੰ ਥਾਣੇ 'ਚ ਬੁਲਾ ਲਿਆ ਇੱਕ ਦਿਨ। ਬੁਲਾ ਕੇ ਕਹਿੰਦੇ ਜੀ ਆਹ ਲਿਖ ਕੇ ਦਿਓ ਸਮਝੌਤਾ। ਹੁਣ ਉਹਨਾਂ ਨੇ ਸਾਡੇ ਤੋਂ ਲਿਖ ਲਿਖਾ ਲਿਆ ਵੀ ਸਾਡੀ ਸਮਝੌਤੇ ਦੀ ਗੱਲ ਚੱਲ ਰਹੀ ਹੈ ਅਤੇ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਜੇ ਕੋਈ ਜ਼ਰੂਰਤ ਪਈ ਤਾਂ ਅਸੀਂ ਬਾਅਦ 'ਚ ਅਰਜ਼ੀ ਦੇ ਕੇ ਕਾਰਵਾਈ ਕਰਵਾ ਲਾਂਗੇ। ਉਹ ਕੰਮ ਖਤਮ ਹੋ ਗਿਆ ਤਾਂ ਨਿਸ਼ਚਿੰਤ ਹੋ ਕੇ ਬਹਿ ਗਏ ਵੀ ਠੀਕ ਹੈ। ਇਸ ਤੋਂ ਬਾਅਦ ਨਾਲ ਦੀ ਨਾਲ ਇੱਕ ਨਵਦੀਪ ਕੌਰ ਉੱਥੇ ਆਮ ਆਦਮੀ ਦੀ ਵਰਕਰ ਹੈ, ਨਾਲ ਗੁਆਂਢ 'ਚ ਘਰ ਹੈ, ਉਹਦੀ ਮਦਦ ਕਰਦੀ ਸੀ ਇੰਦਰਜੀਤ ਕਾਲੇ ਦੀ। ਇੱਕ ਉਹਨੇ ਅਰਜ਼ੀ ਦੇ ਦਿੱਤੀ, ਇਹਨੇ ਮੈਨੂੰ ਅਵਾ ਤਵਾ ਬੋਲਿਆ, ਮੈਨੂੰ ਗਾਲਾਂ ਕੱਢੀਆਂ ਨੇ ਰਮਨਦੀਪ ਨੇ। ਅਤੇ ਇੱਕ ਕਾਲਾ ਇੰਦਰ, ਉਹ ਕਹਿੰਦਾ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ ਜੀ ਇਹਨੇ। ਉਹਨੇ ਥਾਣੇ 'ਚ ਅਰਜ਼ੀ, ਜਦੋਂ 4-5 ਦਿਨ ਹਫ਼ਤੇ ਤੋਂ ਅਸੀਂ ਥਾਣੇ 'ਚ ਤੁਰੇ ਫਿਰਦੇ ਹਾਂ, ਬਿਠਾ ਲੈਂਦੇ ਨੇ ਆ ਜਾਂਦੇ ਹਾਂ, ਬਿਠਾ ਲੈਂਦੇ ਆ ਜਾਂਦੇ ਹਾਂ। ਹੈਂ ਜੀ, ਜਲੀਲ ਕਰਦੇ ਨੇ, ਮਤਲਬ ਤੇਰੀ ਨੌਕਰੀ ਵਗ ਜੂਗੀ ਤੇਰਾ। ਉਹ ਸਰਕਾਰੀ ਟੀਚਰ ਲੱਗਿਆ ਹੋਇਆ ਹੈ, ਉਹ 85% ਬਲਾਈਂਡ ਬੰਦਾ, ਉਹਨੂੰ ਦਿਖਦਾ ਨਹੀਂ, ਡਿਪਰੈਸ਼ਨ ਦਾ ਮਰੀਜ਼ ਹੈ ਉਹ। ਇਸ ਕਰਕੇ ਉਹ ਦੁਖੀ ਹੋ ਗਿਆ, ਕਹਿੰਦਾ ਇਹਦੇ ਨਾਲੋਂ ਤਾਂ ਮਰਨਾ ਹੀ ਚੰਗਾ ਇੰਨਾ।
ਕਿਹੜੇ ਐਸਐਚਓ ਨੇ ਬੁਲਾਈ ਤੁਹਾਨੂੰ?
ਉੱਤੇ ਨਿਰਭੈ ਸਿੰਘ ASI ਹੈ ਜੀ, ਉਹਦੇ ਕੋਲੇ ਜਾ ਗਏ ਆ, 3-4 ਵਾਰੀ ਜਾਏ।
ਅੱਛਾ ਜੀ, ਅੱਛਾ ਜੀ,
ਹੁਣ ਵੀ ਸਾਨੂੰ ਕੱਲ੍ਹ ਨੂੰ ਐਤਵਾਰ ਨੂੰ ਬੁਲਾਇਆ ਹੋਇਆ 4 ਵਜੇ।
ਅੱਛਾ।
ਹੁਣ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ ਤੇ ਸਰਕਾਰ?
ਅਸੀਂ ਤਾਂ ਮੰਗ ਕੀ, ਸਾਡੀ ਤਾਂ ਪਹਿਲਾਂ ਵੀ ਮਲਬਾ ਚੁਕਾਉਣ ਦੀ ਮੰਗ ਸੀਗੀ ਉਹ, ਤੇ ਬਾਕੀ ਜਿਹੜੇ ਬੰਦੇ ਤੰਗ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਉਹਨਾਂ ਨੂੰ।
ਕਿਹਨੂੰ ਕਿਹਨੂੰ ਤੁਸੀਂ ਮੁੱਖ ਦੋਸ਼ੀ ਮੰਨਦੇ ਹੋ ਕਿ ਭਾਈ ਇਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰਨ ਦੀ ਕੋਸ਼ਿਸ਼?
ਇੱਕ ਤਾਂ ਇੰਦਰਜੀਤ ਹੈ ਮੇਨ ਬੰਦਾ ਤਾਂ ਇੰਦਰਜੀਤ ਕਾਲਾ, ਫਿਰ ਨਵਦੀਪ ਕੌਰ ਹੈ, ਦੋ ਬੰਦੇ ਹੋ ਗਏ।
ਕੀ ਪੁਲਿਸ ਦਾ ਵੀ ਵਿੱਚ ਤੁਹਾਨੂੰ ਲੱਗਦਾ ਕਿ ਉਨਾ ਹੀ ਯੋਗਦਾਨ ਹੈ ਕਿ ਕੋਈ ਬਿਨਾਂ ਮਤਲਬ ਤੋਂ ਪਰੇਸ਼ਾਨ?
ਦੇਖੋ ਜੀ, ਪੁਲਿਸ ਦਾ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਯੋਗਦਾਨ ਹੈ ਜਾਂ ਨਹੀਂ। ਹੁਣ ਆਪਾਂ ਤਾਂ ਅਰਜ਼ੀ ਦਿੱਤੀ ਹੈ ਵੀ ਪ੍ਰਸ਼ਾਸਨ ਕੁਛ ਕਰੇ, ਕਰਦੇ ਹੀ ਨਹੀਂ ਕੋਈ ਕੁਛ।
ਕੋਈ ਬੰਦਾ ਕੁਛ ਨਹੀਂ ਕਰ ਰਿਹਾ, ਜਿੰਨੀਆਂ ਮਰਜ਼ੀਆਂ ਅਰਜ਼ੀਆਂ ਦੇਈ ਚੱਲੋ, ਪ੍ਰਸ਼ਾਸਨ ਫੇਲ ਹੈ ਸਾਡੇ ਹਿਸਾਬ ਨਾਲ ਤਾਂ।
ਇਹ ਫਰਨੈਲ ਜਿਹੜੀ ਪੀਤੀ ਕਿੱਥੇ ਪੀਤੀ ਹੈ?
ਇਹ ਘਰ ਪੀਤੀ ਹੈ ਜੀ।
ਅੱਛਾ।
ਇਹ ਸਕੂਲ ਚੋਂ ਛੁੱਟੀ ਲੈ ਰੱਖੀ ਹੈ ਇਹਨੇ, ਕੱਲ੍ਹ ਵੀ ਛੁੱਟੀ ਤੇ ਰਿਹਾ, ਅੱਜ ਵੀ ਡਿਪਰੈਸ਼ਨ ਦੇ ਵਿੱਚ ਪਿਆ ਰਿਹਾ। ਚੁੱਪ ਕਰਕੇ ਛੋਟਾ ਜਿਹਾ ਚਵਾਰਾ ਸਾਡਾ ਉੱਥੇ ਬਹਿ ਗਿਆ। ਮੈਂ ਤਾਂ ਡੈਡੀ ਉੱਥੇ ਬੈਠਦਾ ਕੰਪਿਊਟਰ ਰੂਮ 'ਚ।
ਤੁਹਾਨੂੰ ਕਿੱਦਾਂ ਪਤਾ ਲੱਗੀ ਹੈ?
ਮੈਂ ਤਾਂ ਸੌਦਾ ਪੱਤਾ ਲੈਣ ਵਗਿਆ ਘਰ ਦਾ ਬਾਹਰ।
ਠੀਕ ਹੈ।
ਮੈਂ ਜਦੋਂ ਆਇਆ, ਪੋਤਾ ਮੇਰਾ ਛੋਟਾ 10 ਕੁ ਸਾਲ ਦਾ, ਉਹ ਉੱਥੇ ਉਹਨੂੰ ਉਹਦੇ ਕੋਲੇ ਉਹਨੇ ਵੀਡੀਓ ਪਾ ਕੇ ਉਹਦੇ ਮੋਬਾਈਲ 'ਤੇ ਆਪਦੇ 'ਤੇ ਪਾਤੀ, ਕਹਿੰਦਾ ਜੀ ਫੇਸਬੁੱਕ 'ਤੇ ਪਾਤੀ ਲਾਈਵ ਹੋ ਕੇ, ਕਹਿੰਦੇ ਮੈਂ ਮਾਰਨ ਲੱਗਿਆ, ਇਹਨਾਂ ਕਰਕੇ ਮਰ ਰਿਹਾ ਮੈਂ, ਇਹਨਾਂ ਬੰਦਿਆਂ ਕਰਕੇ।
ਫੇਸਬੁੱਕ ਤੇ ਵੀ ਵੀਡੀਓ ਪਾਈ ਲਾਈਵ ਹੋ ਕੇ ਉਹਨਾਂ ਦੇ ਨਾਲ।
ਮੈਡਮ, ਜਿਹੜਾ ਇੱਕ ਪੋਇਜ਼ਨਿੰਗ ਕੇਸ ਆ ਜੀ, ਕੀ ਕੇਸ ਆ, ਉਹ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਹਾਂਜੀ, ਸਸਪੈਕਟਡ ਪੋਇਜ਼ਨਿੰਗ ਨਾਲ ਸਾਡੇ ਕੋਲ ਕੇਸ ਆਇਆ ਸੀ ਅਤੇ ਅਸੀਂ ਇਹਨਾਂ ਦੀ ਐਡਮਿਟ ਕਰਕੇ ਫਾਈਲ ਬਣਾਈ, ਫਿਰ ਇਹਨਾਂ ਦਾ ਟ੍ਰੀਟਮੈਂਟ ਜੋ ਸੀਗਾ ਉਹ ਆਪਾਂ ਕਰ ਰਹੇ ਹਾਂ।
ਜੇ ਕੋਈ ਕੰਡੀਸ਼ਨ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਹਾਂਜੀ, ਹੁਣ ਪੇਸ਼ੈਂਟ ਦੀ ਹਾਲਤ ਠੀਕ ਹੈ, ਪਹਿਲਾਂ ਤੋਂ ਸੁਧਾਰ ਹੈ ਉਹਦੇ ਵਿੱਚ। ਅਤੇ ਜਿਹੜਾ ਹੈਗਾ ਅਸੀਂ ਬਣਦੀ ਪ੍ਰਾਇਮਰੀ ਟਰੀਟਮੈਂਟ ਦੇ ਕੇ ਅੱਗੇ ਰਜਿੰਦਰਾ ਹਸਪਤਾਲ ਔਨ ਰਿਕੁਐਸਟ ਪੇਸ਼ੈਂਟ ਨੂੰ ਰੈਫਰ ਕੀਤਾ।
ਕੀ ਪੋਇਜ਼ਨਿੰਗ ਹੈ, ਕਿਹੜੀ ਚੀਜ਼ ਸੀ, ਕੀ ਪੀਤਾ ਗਿਆ?
ਪੇਸ਼ੈਂਟ ਦੇ ਕਹਿਣ ਮੁਤਾਬਕ ਫਿਨਾਈਲ ਉਹਨਾਂ ਨੇ ਪੀ ਕੇ ਆਏ ਸੀਗੇ ਅਤੇ ਉਸ ਤੋਂ ਬਾਅਦ ਅਸੀਂ ਜੋ ਪ੍ਰਾਇਮਰੀ ਟਰੀਟਮੈਂਟ ਸੀਗਾ ਉਹ ਕੀਤਾ ਸੀ।
ਪੁਲਿਸ ਨੂੰ ਰਿਪੋਰਟ ਭੇਜ।
ਹੁਣ ਇਹਨਾਂ
ਪੁਲਿਸ ਨੂੰ ਰਿਪੋਰਟ ਭੇਜ ਦਿੱਤੀ ਗਈ ਹੈ ਅਤੇ ਮੈਡੀਕਲ ਸਪੈਸ਼ਲਿਸਟ ਵੱਲੋਂ ਦੇਖ ਲਿਆ ਗਿਆ ਪੇਸ਼ੈਂਟ ਨੂੰ ਅਤੇ ਜੋ ਬਣਦੀ ਟਰੀਟਮੈਂਟ ਹੈਗੀ ਹੈ ਉਹ ਅਸੀਂ ਕਰ ਰਹੇ
ਹੁਣ ਇਹਨਾਂ ਰਜਿੰਦਰਾ
ਹਾਂ। ਹਾਂਜੀ, ਔਨ ਰਿਕੁਐਸਟ, ਪੇਸ਼ੈਂਟ the request 'ਤੇ।
ਠੀਕ ਹੈ।
ਹਾਂਜੀ।
ਤਾਂ ਤੁਸੀਂ ਮਾਪਿਆਂ ਤੋਂ ਸੁਣਿਆ ਹੈ ਕਿ ਕਿਵੇਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਇਸ ਅਧਿਆਪਕ ਨੇ ਇਹ ਖੌਫਨਾਕ ਕਦਮ ਚੁੱਕਣ ਦੀ ਕੋਸ਼ਿਸ਼ ਕੀਤੀ। ਤਾਂ ਇਸੇ ਦੇ ਦਰਮਿਆਨ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਪ੍ਰਸ਼ਾਸਨ ਤੇ, ਕੀ ਪ੍ਰਸ਼ਾਸਨ ਹੁਣ ਇਸ ਅਧਿਆਪਕ ਨੂੰ ਇਨਸਾਫ ਦਿਵਾਵੇਗਾ, ਜਦੋਂ ਕਿ ਉਸੇ ਪ੍ਰਸ਼ਾਸਨ ਕੋਲ ਪਹਿਲਾਂ ਵੀ ਇਹ ਮਾਮਲਾ ਵਿਚਾਰ ਅਧੀਨ ਸੀ, ਜਿਸ ਬਾਰੇ ਪੁਲਿਸ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਕਿ ਪਹਿਲਾਂ ਜਿਹੜਾ ਰਾਜੀਨਾਮਾ ਕਰਵਾ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਫਿਰ ਵਿਵਾਦ ਜਿਹੜਾ ਇਹ ਖੜਾ ਹੋਇਆ ਹੈ। ਪੁਲਿਸ ਮੁਲਾਜ਼ਮ ਤੋਂ ਸੁਣੋ ਕੀ ਕੁਝ ਕਾਰਵਾਈ ਹੋਏਗੀ ਅਤੇ ਅਗਲੇਰੀ ਕਾਰਵਾਈ ਲਈ ਕੀ ਮੰਗ ਕੀਤੀ ਜਾ ਰਹੀ ਹੈ।
ਇੱਕ ਅੱਜ ਹਸਪੀਟਲ 'ਚ ਕੇਸ ਆਇਆ ਜਿਸ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਕੀ ਮਸਲਾ ਸੀਗਾ ਜੀ ਸਾਰਾ?
ਇਹ ਇੱਕ ਮਾਸਟਰ ਨੇ, ਮੈਂ ਹਜੇ ਨਾਂ ਪੁੱਛਿਆ ਨਹੀਂ, ਹਜੇ ਮੈਂ ਆਈ ਆਂਗਾ, ਬੱਚਾ ਅੰਦਰ।
ਰਮਨ ਗੋਇਲ।
ਹਾਂਜੀ, ਅਮਨ ਗੋਇਲ ਜੀ ਦਾ ਹੈਗਾ। ਇਹਨਾਂ ਦਾ ਇੱਕ ਇਹਨਾਂ ਦਰਵਾਜ਼ੇ 'ਚ ਗੱਡੀ ਖੜ੍ਹਦੀ, ਉਹ ਮਸਲਾ ਸੀਗਾ, ਦਰਖਾਸਤ ਆਈ ਸਾਡੇ ਕੋਲੇ ਅਤੇ ਮੈਂ ਘਰੇ ਵੀ ਜਾ ਕੇ ਆਇਆ ਸੀਗਾ, ਦੋਨੇ ਧਿਰਾਂ ਸੈਟਿਸਫਾਈਡ ਹੋ ਗਈਆਂ ਸੀਗੀਆਂ।
ਅੱਛਾ ਜੀ।
ਬਾਅਦ 'ਚ ਕੋਈ ਦੋਨੇ ਤਰ੍ਹਾਂ ਦੀ ਦਰਖਾਸਤਬਾਜ਼ੀ ਹੋਈ ਵੀ ਸੀਗੀ, ਉਹ ਦਰਖਾਸਤ ਦੇ ਸੰਬੰਧ 'ਚ ਉਹ ਥਾਣੇ ਬੁਲਾਏ ਸੀਗੇ ਅਤੇ ਉਸ ਸੰਬੰਧ ਦੇ ਵਿੱਚ ਇਹ ਮੇਰੇ ਖਿਆਲ 'ਚ ਬੱਚੇ ਨੇ ਕੋਈ ਜਿਹੜਾ ਹੈਗਾ ਉਹ ਕਹਿ ਰਹੇ ਫਰਨੈਲ ਪੀਤੀ ਹੈ।
ਅੱਛਾ ਜੀ। ਕੋਈ ਇੱਕ ਵੀਡੀਓ ਵੀ ਵਾਇਰਲ ਕਰ ਰਹੇ ਹੋਈ ਹੈ ਜੀ ਉਹਨਾਂ ਦੀ ਫੇਸਬੁੱਕ।
ਉਹ ਮੈਂ ਹਜੇ ਚੈੱਕ ਕਰਨੀ ਹੈ, ਮੈਂ ਦੇਖ ਰਿਹਾ, ਮਿਲ ਗਈ ਮੈਨੂੰ।
ਸਰ, ਮਸਲੇ ਦੀ ਗੱਲ ਕਰੀ ਜਾਵੇ ਤਾਂ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਦਾ ਨਾਮ ਆ ਰਿਹਾ, ਕਹਿੰਦੇ ਕਿ ਉਹਦੀ ਸ਼ਹਿ ਤੇ ਮਤਲਬ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਨਹੀਂ, ਕਿਸੇ ਵੀ ਮੇਰੇ ਹਜੇ ਤੱਕ ਇਹ ਮਾਮਲੇ ਵਿੱਚ ਕਿਸੇ ਵੀ ਨਾ ਕਿਸੇ ਆਪ ਲੀਡਰ ਦਾ, ਨਾ ਕਿਸੇ ਹੋਰ ਪਾਰਟੀ ਦੇ ਕਿਸੇ ਲੀਡਰ ਦਾ, ਕਿਸੇ ਦਾ ਵੀ ਫੋਨ ਨਹੀਂ ਆਇਆ।
ਤਾਂ ਹੁਣ ਤੁਸੀਂ ਸੁਣਿਆ ਹੈ ਕਿ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਕਾਰਵਾਈ ਕਰਾਂਗੇ, ਹਾਲਾਂਕਿ ਪਹਿਲਾਂ ਹੀ ਉਹਨਾਂ ਕੋਲ ਮਾਮਲਾ ਪਹੁੰਚਿਆ ਹੋਇਆ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਧਰ ਨੂੰ ਸਾਡਾ ਸਮਾਜ ਤੁਰ ਪਿਆ, ਕਿਵੇਂ ਇੱਕ ਦੂਜੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਜਿੱਥੇ ਅੱਜ 21ਵੀਂ ਸਦੀ ਵਿੱਚ ਅਸੀਂ ਅੱਗੇ ਵਧ ਰਹੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਲੋਕ ਤਰੱਕੀਆਂ ਵੱਲ ਵਧ ਰਹੇ ਨੇ, ਤਾਂ ਸਾਡੇ ਕੁਝ ਸਮਾਜ ਦੇ ਲੋਕ ਨੇ ਜਿਹੜੇ ਉਹ ਹਲੇ ਵੀ ਇੱਕ ਦੂਜੇ ਨੂੰ ਟਾਰਗੇਟ ਕਰਨ ਤੇ ਹੀ ਲੱਗੇ ਹੋਏ ਨੇ। ਸੰਗਰੂਰ ਤੋਂ ਕੀਰਤੀਪਾਲ ਦੀ ਖਾਸ ਰਿਪੋਰਟ।